ਬੀਤੀ ਸ਼ਾਮ ਪੈਲ ਸ਼ਹਿਰ ਦੇ ਬਾਰੋ-ਬਾਰ ਬੀਜਾ ਰੋਡ ਦੇ ਬਣੇ ਹੋਏ ਆਹਾਤੇ ਉੱਪਰ ਉਸ ਸਮੇਂ ਸੰਸਨੀ ਫੈਲ ਗਈ ਦਹਿਸ਼ਤ ਦਾ ਮੋਲ ਬਣ ਗਿਆ ਜਦੋਂ ਕੁਝ ਨੌਜਵਾਨਾਂ ਨੇ ਇੱਥੇ ਆਹਾਤਾ ਚਲਾ ਰਏ ਫੌਜੀ ਨਾਮਕ ਇੱਕ ਨੌਜਵਾਨ ਦੇ ਉੱਪਰ ਹਮਲਾ ਕਰ ਦਿੱਤਾ ਤੇ ਉਸ ਨੂੰ ਤੇਜ਼ ਤਾਰ ਹਥਿਆਰਾਂ ਨਾਲ ਜ਼ਖਮੀ ਕਰ ਦਿੱਤਾ ਦੇਖ ਸਕਦੇ ਹਾਂ ਕਿ ਇਹ ਉਹ ਜਗ੍ਹਾ ਜਿਸ ਜਗ੍ਹਾ ਦੇ ਉੱਪਰ ਇਹ ਨੌਜਵਾਨ ਜੋ ਭਾਰਤੀ ਫੌਜ ਵਿੱਚੋਂ ਰਿਟਾਇਰ ਹੋਣ ਤੋਂ ਬਾਅਦ ਆਪਣਾ ਫੌਜੀ ਆਹਾਤਾ ਚਲਾ ਰਿਹਾ ਸੀ ਉਸ ਦੇ ਨਾਲ ਜੋ 파ਟਨਰ ਸਨ ਜਾਂ ਠੇਕੇ ਦੇ ਜੋ ਨਾਲ ਹੋਰ ਉਹਦੇ ਸਾਥੀ ਸਨ ਉਹਨਾਂ ਵੱਲੋਂ ਉਸ ਉੱਪਰ ਪੈਸੇ ਨੂੰ ਲੈ ਕੇ ਹਮਲਾ ਕਰ ਦਿੱਤਾ ਗਿਆ ਨੌਜਵਾਨ ਸਿਵਲ ਹਸਪਤਾਲ ਪੈਲ ਦੇ ਵਿੱਚ ਜਿਹੜੇ ਇਲਾਜਾ ਬੁਰੀ ਤਰ੍ਹਾਂ ਜ਼ਖਮੀ ਹੈ ਨੌਜਵਾਨ ਦੇ ਪਰਿਵਾਰ ਵੱਲੋਂ ਇਨਸਾਫ ਦੀ ਮੰਗ ਕੀਤੀ ਗਈ ਹੈ ਆਓ ਦੇਖਦੇ ਹਾਂ ਪੂਰੀ ਰਿਪੋਰਟ ਸਿਵਲ ਹਸਪਤਾਲ ਪੈਲ ਦੇ ਵਿੱਚ ਬੀਤੀ ਰਾਤ ਇਤੋਂ ਦੇ ਇੱਕ ਲੋਕਲ ਹਾਦਸੇ ਦੇ ਵਿੱਚ ਇੱਕ ਨੌਜਵਾਨ ਦੀ ਬੁਰੀ ਤਰ੍ਹਾਂ ਮਾਰਕੁੱਟ ਕੀਤੀ ਗਈ ਹੈ ਨੌਜਵਾਨ ਦੇ ਉੱਪਰ ਤੇਜ਼ ਤਾਰ ਹਥਿਆਰਾਂ ਨਾਲ ਹਮਲਾ ਕੀਤਾ ਗਿਆ ਜਿਸ ਕਰਕੇ ਨੌਜਵਾਨ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ ਤੇ ਨੌਜਵਾਨ ਸਿਵਲ ਹਸਪਤਾਲ ਪੈਲ ਦੇ ਵਿੱਚ ਜਿਹੜੇ ਇਲਾਜ ਹੈ ਔਰ ਨੌਜਵਾਨ ਨਾਲ ਕਰਦੇ ਗੱਲਬਾਤ ਹਾਂਜੀ ਬਰਾਜ ਜੀ ਕਿਹਨਾਂ ਜੀ ਤੁਹਾਡਾ ਵਿਕਿੰਦਰਪਾਲ ਸਿੰਘ ਅਹ ਵਿਕਿੰਦਰਪਾਲ ਸਿੰਘ ਜੀ ਤੁਹਾਡੇ ਨਾਲ ਮਾਰਕੁੱਟ ਹੋਈ ਹੈ ਕਿੰਨਾ ਵਿਅਕਤੀ ਨੇ ਤੁਹਾਡੀ ਮਾਰਕੁੱਟ ਕੀਤੀ ਮੈਂ ਤਿੰਨ ਬੰਦੇ ਨੇ ਇੱਕ ਤਾਂ ਗਰਮੀਤ ਸਿੰਘ ਆ ਜਿਹੜਾ ਜਿਹੜਾ ਮੇਰੇ ਨਾਲ ਕੰਮ ਕਰਦਾ ਸੀ ਰੋਜੀ ਬਾਬੂ ਔਰ ਡਿੰਪਲ ਬਾਬੂ ਔਰ ਬਾਕੀ ਉਹਨਾਂ ਦੇ ਬੰਦੇ ਜਿਹੜੇ ਰੱਖੇ ਹੋਏ ਨੇ ਤੁਸੀਂ ਉੱਤੇ ਬਕਾਹਤੇ ਦੇ ਉੱਪਰ ਕੀ ਕੰਮ ਕਰਦੇ ਹੋ ਮੈਂ 2 ਸਾਲ ਹੋ ਗਏ ਦੀ ਹਾਤੇ ਦੇ ਕੰਮ ਕਰਦਾ ਹਾਂ ਹਾਂ ਤਾਂ ਤੁਸੀਂ ਟਿਕਾ ਤੇ ਲਿਆ ਹੋਇਆ ਹਾਂਜੀ 500 ਰੁਪਏ ਕਿਸ਼ਤ ਤੇ ਦਿੱਲੀ ਜੀ ਅੱਛਾ ਜੀ ਤੇ ਕਿਹੜਾ ਵਿਅਕਤੀ ਤੁਹਾਡੀ ਮਾਰਕਟ ਕੀਤੀ ਹੈ ਤੁਹਾਡੀ ਇਹਦਾ ਨਾਲ ਕੋਈ ਹਿੱਸੇਦਾਰੀ ਹੈ ਕੀ ਮਤਲਬ ਨਹੀਂ ਉਹਨਾਂ ਨੇ ਮੈਨਾਂ ਕੋਈ ਰੋਲਾ ਨਹੀਂ ਸੀਗਾ ਉਹ ਰੋਲਾ ਕੋਈ ਨਹੀਂ ਸੀਗਾ ਜਿਹੜਾ ਗਰਮੀਤ ਸਿੰਘ ਦਾ ਹਿਸਾਬ ਹੋ ਗਿਆ ਸੀਗਾ ਜੀ 29000 ਰੁਪਏ 31900 ਰੁਪਏ ਬਣਦੇ ਸੀ ਮਾ ਨੂੰ ਕਿ ਮੇਰੇ ਪੈਸੇ ਦੇ ਦੇਰ ਮੈਂ ਜਾਵਾਂ ਕਰਾਂ ਉਹਨੇ ਪੈਸੇ ਦਿੱਤੇ ਕਹਿੰਦਾ ਮੈਂ ਦੇਣੇ ਦੀ ਮੈਂ ਚਲ ਕੋਈ ਗੱਲ ਨਹੀਂ ਨਹੀਂ ਤਾਂ ਫਿਰ ਮੈਂ ਜਿੰਦਾ ਰਹਿੰਦਾ ਮੇਰਾ ਸਮਾਨ ਪਿਆ ਜਿੱਥੇ ਸਾਰਾ ਪੈਸੇ ਦੀ ਗੱਲ ਤੋਂ ਬਾਪੂ ਨੇ ਮੇਰੇ ਨਾਲ ਬੰਦੇ ਬੁਲਾ ਕੇ ਕੁੱਟਮਾਰ ਕਰਤੀ 8-9 ਬੰਦੇ ਤੇ ਮੇਰੇ ਹੈਗੇ ਸੀ ਜੀ ਲੋ ਤੁਹਾਡੀ ਆਸ ਵਿੱਚ ਹਿੱਸੇਦਾਰੀ ਸੀਗੀ ਹਿੱਸੇਦਾਰਾਂ ਨਾਲ ਹਸਾਤ ਨੂੰ ਲੈ ਕੇ ਤੁਹਾਡੇ ਗਲਤ ਹੋਈ ਆ ਹਾਂਜੀ ਉਸਨੇ ਬੰਦੇ ਮਲਾ ਕੇ ਤੁਹਾਡੀ ਮਾਰ ਕੁੱਟ ਕੀਤੀ ਆ ਹਾਂਜੀ 8-9 ਬੰਦੇ ਸੀਗੇ ਜੀ ਕਿਹੜੇ ਕਿਹੜੇ ਵਿਅਕਤੀ ਸੀ ਜਿਹਨਾਂ ਤੁਹਾਡੇ ਬਾਰਕਟ ਕੀਤੀ ਮੇਨਤਾ ਸੀਗੇ ਜੀ ਗਰਮੀਤ ਸਿੰਘ ਜੀ ਰੋਜੀ ਬਾਪੂ ਡੈਂਪਲ ਬਾਪੂ ਵਾਕਿਆ ਨਾਲ ਜਿਹੜੇ ਬੰਦੇ ਰੱਖੇ ਹੋਏ ਨੇ ਜੀ ਕੁੱਟਣ ਮਾਰ ਕਰਨ ਬਸ ਕਿੰਨੇ ਵਜੇ ਦੀ ਘਟਨਾ ਚ ਰੋ ਸਾਢੇ 3 4 ਵਜੇ ਦੀ ਸ਼ਾਮ ਦੀ ਘਟਨਾ ਕਿੱਥੇ ਕਿੱਥੇ ਤੁਹਾਡੇ ਸੱਤਾਂ ਲਾਈਆਂ ਗਈਆਂ ਮੇਰੇ ਜੀ ਕਿਤਾਬ ਮਾਰਿਆ ਜੀ ਚਾਕੂ ਮਾਰਿਆ ਖਾਨੇ ਦੀ ਦਾਹ ਮਾਰਿਆ ਉਹਨਾਂ ਨੇ ਉੱਥੇ ਪਿਆ ਸੀਗਾ ਸਮਾਨ ਹੱਥੇ ਤੇ ਸਾਰਾ ਹੁੰਦਾ ਹੀ ਹੈ ਬਾਕੀ ਮੇਰੇ ਆਹ ਸਾਰਾ ਸਰੀਰ ਤੇ ਇੱਧਰ ਮੇਰੇ ਮੇਂ ਅੰਗ ਜਿਹੜੇ ਉਹਨਾਂ ਤੇ ਲੱਤਾਂ ਬਹੁ ਮਾਰੀਆਂ ਨੇ ਬੁਰੀ ਤਰੀਕੇ ਨਾਲ ਉਹ ਪੇਟ ਦੇ ਤੇ ਲੱਤਾਂ ਬਹੁ ਮਾਰੀਆਂ ਨੇ ਮੇਂ ਅੰਗ ਮਤਲਬ ਤੁਹਾਡੇ ਗੁਤੰਗਾ ਦੇ ਗੁਤੰਗਾ ਦੇ ਬਹੁਤ ਜ਼ਿਆਦਾ ਮਾਰੀਆਂ ਨੇ ਤੇ ਪੇਟ ਨੂੰ ਲੱਤਾਂ ਮਾਰੀਆਂ ਪੇਟ 'ਚ ਲੱਤਾਂ ਮਾਰੀਆਂ ਨੇ ਤੇ ਤੁਸੀਂ ਮਤਲਬ ਪਹਿਲਾਂ ਕਿਸੇ ਸਰਕਾਰੀ ਮੈਕਟ ਨਾਲ ਜੋਬ ਕਰਦੇ ਸੀ ਹਾਂਜੀ ਮੈਂ ਆਰਮੀ ਰਿਟਾਇਰਡ ਜੀ 22 ਸਾਲ ਸਰਵਿਸ ਕਰਕੇ ਆਇਆ ਜੀ 13 ਸਾਲ ਜੀ 38 ਸਾਲ ਹੋ ਗਏ ਪੈਨਸ਼ਨ ਆਈ ਨੂੰ ਦੋ ਸਾਲ ਤੋਂ ਤੁਸੀਂ ਇੱਥੇ ਆਪਣਾ ਕਾਰੋਬਾਰ ਕਰ ਰਹੇ ਹੋ ਤੁਸੀਂ ਕੰਮ ਕਰ ਰਹੇ ਹੋ ਹਾਂਜੀ ਹਾਂਜੀ ਆਪਾਂ ਠੀਕ ਹੀ ਬਿਲਕੁਲ ਹਾਂਜੀ ਤੇ ਕੀ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ ਮੰਗ ਬਸ ਮੈਂ ਇਹੀ ਕਰਦਾ ਮੈਨੂੰ ਇਨਸਾਫ ਮਿਲਣਾ ਚਾਹੀਦਾ ਜੀ ਜਿਵੇਂ ਮੈਨੂੰ ਇਨੇ ਬੇਰ੍ਹਾਂ ਮੈਨੂੰ ਨੇ ਮਾਰਨ ਦੀ ਕੋਸ਼ਿਸ਼ ਕੀਤੀ ਜੀ ਪੂਰੀ ਫਿਰ ਮੈਂ ਜਦੋਂ ਜਾ ਕੇ ਲੋਗੇ ਆ ਕੇ ਤੇ ਸ਼ਾਮ ਦੇ ਟਾਈਮ ਸੀਗਾ ਜੀ ਹਨੇਰਾ ਹੋ ਗਿਆ ਬਾਅਦ ਚ ਇਹ ਮੈਨੂੰ ਲੱਭਦੇ ਰਹਿੰਦੇ ਜੀ ਸਿਰਫ ਮਾਰਨ ਵਾਸਤੇ ਵੀ ਇਹਨੂੰ ਜਾਨੋਂ ਮਾਰਨੇ ਲਈ ਮੈਂ ਮੈਨੂੰ ਲੱਭੇ ਨਹੀਂ ਮੈਂ ਤਾਂ ਉੱਥੋਂ ਬੰਦੇ ਚੱਕ ਕੇ ਲੈ ਕੇ ਆਨੇ ਦੀ ਕੋ ਜਾਨੇ ਉਹ ਪਤਾ ਨਹੀਂ ਕਿਹੜੇ ਸੀਗੇ ਮੈਨੂੰ ਇੱਥੇ ਲੈ ਕੇ ਆ ਗਏ ਆਹ ਕਾਹਤ ਹੁਣ ਚੱਲ ਰਾਇ ਇਸ ਪੂਰਾ ਜੀ ਉਹਨੇ ਪੱਟੀ-ਪੁੱਟੀ ਬੰਨੀ ਬਾਹ ਤੇ ਫਿਰ ਲੈ ਕੇ ਆਏ ਜੀ ਕੀ ਕੁੱਟਮਾ ਤੇ ਤਾਂ ਤੁਹਾਡੀ ਕੋਈ ਰਕਮ ਜਾਂ ਕੋਈ ਹੋਰ ਤੁਹਾਡੀ ਕੋਈ ਚੀਜ਼ ਚੋਰੀ ਹੋਈ ਹਾਂਜੀ ਉਹ ਮੈਂ 40 ਹਜ਼ਾਰ ਲੈ ਕੇ ਆਏ ਸੀਗਾ ਘਰ ਦੇ ਤਾਂ ਉਹ ਉਹਦੇ ਵਿੱਚ 3000 ਮੇਰੇ ਤੋਂ ਖਰਚ ਹੋ ਗਿਆ ਜੀ 37000 ਉਸ 100 ਖਾਣ 200 ਮੇਰੇ ਕੋਲ ਬਚੀ ਦੀ ਮੇਰੀ ਜੇਬ ਚ ਉਹਨਾਂ ਨੇ ਜਦੋਂ ਕਟਮਾਰ ਕਰਦੇ ਸੀ ਉਹ ਕੱਟ ਲਏ ਕੇ ਪੁਲਿਸ ਤੁਸੀਂ ਪੁਲਿਸ ਰਿਪੋਰਟ ਕਰਾ ਚੁੱਕੇ ਹੋ ਹਾਂ ਜੀ ਆਪਣੇ ਬਿਆਨ ਹੋਣੇ ਜੀ ਪੁਲਿਸ ਦੇ ਡਾਕਟਰ ਨੇ ਆਪਣੇ ਆਪਣੇ ਕਾਰਵਾਈ ਕੀਤੀ ਬਿਆਨ ਹੋਣੇ ਬਿਆਨ ਹੋਣੇ ਤੇ ਨਾ ਰੌਲਾ ਪੈ ਜੂ ਨਹੀਂ ਮੱਝਾਂ ਦੀ ਚਲੇ ਗਏ ਇੱਥੋਂ ਬਾਸ ਰੋਲਾ ਪੈਂਦਾ ਸੀ ਜੀ ਨਵਿੰਦਰਪਾਲ ਨੂੰ ਕਿੰਨੇ ਸਾਲ ਤੋਂ ਜਾਣਦੇ ਹੋ ਤੁਸੀਂ ਹੈ ਜੀ ਮੈਂ 2 ਸਾਲ ਕੇ ਨੌਕਰੀ ਕਰਦੀ ਹਿੰਦੇ ਕੋਲ ਜਿੰਦਰਪਾਲ ਫੌਜੀ ਨੂੰ ਕਿੰਨੇ ਸਾਲ ਤੋਂ ਜਾਣਦੇ ਹੋ ਜਾਣਦੇ ਨਹੀਂ ਮੈਂ ਉਹਨੂੰ ਨੌਕਰੀ ਕਰੇ 2 ਸਾਲ ਹੋ ਗਏ 2 ਸਾਲ ਤੋਂ ਨੌਕਰੀ ਕਰ ਰਿਹਾ ਠੀਕ ਹੈ ਅੱਛਾ ਜੀ ਤੇ ਤੁਹਾਡੀ ਰਹਿਸ਼ ਕਿੱਥੇ ਆ ਜੀ ਸਮਰਾਲੇ ਸ਼ਹਿਰ ਚ ਸਮਰਾਲੇ ਸਰ ਲੋਕ ਕਹ ਲਾ ਮੈਂ ਉੱਥੇ ਉੱਥੇ ਜੇ ਮੈਂ ਉੱਥੇ ਪੜੇ ਉੱਥੇ ਪੜੇ ਉੱਥੇ ਮਾਰਨਾ ਜਾ ਕੇ ਠੀਕ ਹੈ ਜੀ ਧੰਨਵਾਦ ਤੇ ਆੜੀ ਲੈਣੇ ਨੇ ਕੋਣੋ ਜਿਸ ਨੌਜਵਾਨ ਦੀ ਮਾਰਕੁੱਟ ਹੋਈ ਆ ਤੇ ਉਹਦਾ ਪਾਰਟਨਰ ਆ ਉਹਨਾਂ ਨੇ ਤੁਸੀਂ ਕੰਮ ਕਰਦੇ ਹੋ ਮੈਂ ਮੈਂ ਦੋਨਾਂ ਦੇ ਨੌਕਰ ਦੋਨੇ ਮਾਲਕ ਨੇ ਦੋਨਾਂ ਦੇ ਨੌਕਰ ਆ ਮੈਂ ਕਿੰਨੀ ਤੁਹਾਨੂੰ ਤਨਖਾਹ ਦੇਣੀ 300 ਰੁਪਏ ਰੋਹ ਦੰਦੇ ਨੇ 300 ਅੱਛਾ ਵੀ ਪਹਿਲਾਂ ਇਹਨਾਂ ਤੋਂ ਕਾਫੀ ਦਿਨਾਂ ਤੋਂ ਚੱਲ ਰਿਹਾ ਗੱਲਬਾਤ ਇਹਨਾਂ ਦੀ ਜਾਂ ਹੁਣੇ ਰਾਤ ਹੀ ਅਚਨ ਚੇਤ ਹੋ ਗਈ ਨਹੀਂ ਇਹਨਾਂ ਦਾ ਵੀਰ ਜੀ ਮੈਨੂੰ ਇਹ ਪਹਿਲਾਂ ਚੱਲਦੀ ਗੱਲ ਨਹੀਂ ਚੱਲਦੀ ਮੈਨੂੰ ਇਹਦੇ ਬਾਰੇ ਕੁਝ ਨਹੀਂ ਪਤਾ ਸਕਦਾ ਜਿਹੜੀ ਗੱਲ ਮੈਂ ਤੁਹਾਨੂੰ ਉਹਨੇ ਦੱਸਤੀ ਮੇਰੇ ਸਾਹਮਣੇ ਕੁਝ ਨਹੀਂ ਹੋਇਆ ਹੈਗਾ ਤੁਸੀਂ ਮੌਕੇ ਤੇ ਹਾਜ਼ਰ ਨਹੀਂ ਸੀਗੇ ਮੈਂ ਵੀ ਰਹਿਸੇ ਹਾਜ਼ਰ ਨਹੀਂ ਸੀਗਾ ਮੈਂ ਤਾਂ ਜਦ ਡੋਰਾ ਪਾਉਂਦੇ ਮੈਂ ਸੁਪਰ ਡੇਰੇ ਜਾ ਕੇ ਸੌਂ ਜਾਣਾ ਬਾਬੇ ਦੇ ਉੱਥੇ ਠੀਕ ਹੈ ਜੀ ਮੈਂ ਨਹੀਂ ਫਿਰ ਇਹਦੇ ਬੜੇ ਆਦਮੀ ਸਾਡੇ ਸਿਰ ਤੇ ਛੱਟ ਮਾਰੇ ਮਾਰ ਜਾਣਗੇ ਬਿਲਕੁਲ ਜੀ